ਲੜਕੇ ਦੇ ਅੱਖਾਂ 'ਚ ਅਦਬ ਹੋਵੇ, ਉਹ ਆਪਣੀ ਲੜਕੀ ਦੇ ਮਾਤਾ ਪਿਤਾ ਦੀ ਰਿਸਪੈਕਟ ਕਰੇ, ਲੜਕੀ ਲੜਕੇ ਦੇ ਮਾਤਾ ਪਿਤਾ ਦੀ ਰਿਸਪੈਕਟ ਕਰੇ, ਉਹਨਾਂ ਭੈਣਾਂ ਭਰਾਵਾਂ ਦੀ ਇੱਜ਼ਤ ਕਰੇ, ਉਹ ਉਹਦੇ ਭੈਣ ਭਰਾਵਾਂ ਦੀ ਇੱਜ਼ਤ ਕਰੇ, ਆਪੇ ਘਰ ਸਵਰਗ ਬਣ ਗਿਆ ਜੀ, ਆਪੇ ਘਰ ਬੈਕੁੰਠ ਬਣ ਗਿਆ। ਘਰ ਨਰਕ ਕਦੋਂ ਬਣਦੇ ਆ? ਜਦੋਂ ਅਸੀਂ ਇੱਕ ਦੂਜੇ ਤੋਂ ਉਮੀਦ ਲਾਉਂਦੇ ਆ, ਤੂੰ ਸਾਡੇ ਪਰਿਵਾਰ ਦੀ ਇੱਜ਼ਤ ਕਰ, ਸਾਡੇ ਕੋਲੋਂ ਉਮੀਦ ਨਾ ਰੱਖੀ ਅਸੀਂ ਤੇਰੇ ਪਰਿਵਾਰ ਦੀ ਇੱਜ਼ਤ ਕਰਾਂਗੇ। ਪਰ ਇੱਦਾਂ ਗੱਲ ਨਹੀਂ ਬਣਨੀ। ਬੱਸਾਂ ਵਿੱਚ ਲਿਖਿਆ ਹੁੰਦਾ ਨਾ, ਜੀ ਕਹੋ, ਬੋਲੋ ਜੀ, ਜੀ ਕਹਾਓ। ਖੂਹ ਜਿੱਦਾਂ ਦੀ ਆਵਾਜ਼ ਮਾਰੋਗੇ ਪਿਆਰਿਓ, ਉੱਦਾਂ ਦੀ ਖੂਹ 'ਚ ਹੀ ਵਾਪਸ ਆਉਣੀ ਆ। ਤੋ ਇਸ ਕਰਕੇ ਆਪਣੇ ਸੋਹਣਿਆਂ ਪਰਿਵਾਰਾਂ ਨੂੰ ਹੋਰ ਖੂਬਸੂਰਤ ਬਣਾਉਣ ਲਈ ਆਪਣੇ ਘਰਾਂ ਵਿੱਚ ਸਤਿਗੁਰ ਦੀ ਬਾਣੀ ਪੜ੍ਹੋ ਤੇ ਵਿਚਾਰੋ, ਗੁਰੂ ਦੇ ਉਪਦੇਸ਼ ਨੂੰ ਸਮਝੋ, ਗੁਰੂ ਦੇ ਸਿਧਾਂਤ ਨੂੰ ਸਮਝੋ, ਤਾਂ ਕਿ ਜ਼ਿੰਦਗੀ ਸਾਡੀ ਵਧੀਆ ਬਣ ਸਕੇ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਇਹੋ ਗੱਲਾਂ ਤੇ ਆਖੀਆਂ ਸੀ। ਜਦੋਂ ਪਾਤਸ਼ਾਹ ਜੀ ਨੇ ਆਪਣੀ ਧੀ ਦਾ ਆਨੰਦ ਕਾਰਜ ਪਿੰਡ ਝਬਾਲ ਵਿੱਚ ਕੀਤਾ ਸੀ ਨਾ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪਣੀ ਧੀ ਦਾ ਜਦੋਂ ਆਨੰਦ ਕਾਰਜ ਪਿੰਡ ਝਬਾਲ ਵਿੱਚ ਕਰਦੇ ਆ ਨਾ, ਉੱਥੇ ਸਤਿਗੁਰ ਦੇ ਪਵਿੱਤਰ ਬਚਨ ਹੀ ਇਹੋ ਸੀ ਵੀ ਖੋਟੀ ਸੰਗਤ ਕਬੂ ਨਹੀਂ ਕਰਨੀ। ਧੀਏ ਤੂੰ ਸਹੁਰੇ ਘਰ ਚੱਲੀ ਆ ਨਾ, ਉੱਥੇ ਜਾ ਕੇ ਕਿਸੇ ਮਾੜੀ ਸੰਗਤ ਵਿੱਚ ਨਹੀਂ ਬਹਿਣਾ, ਕੋਈ ਨਿੰਦਿਆ ਚੁਗਲੀ ਵਾਲੇ ਦੇ ਕੋਲ ਨਹੀਂ ਬਹਿਣਾ। ਇਹ ਮਰਦ ਵਾਸਤੇ ਵੀ ਆ ਤੇ ਔਰਤ ਵਾਸਤੇ ਵੀ ਆ ਕਿ ਅਸੀਂ ਕਦੇ ਵੀ ਉਸ ਬੰਦੇ ਕੋਲ ਬਹੀਏ ਨਾ ਜਿਹੜਾ ਤੁਹਾਡਾ ਘਰ ਪਾੜਨ ਦੀ ਕੋਸ਼ਿਸ਼ ਕਰਦਾ, ਜਿਹੜਾ ਤੁਹਾਡੇ ਘਰ 'ਚ ਫੁੱਟ ਪਾਉਣ ਦੀ ਕੋਸ਼ਿਸ਼ ਕਰਦਾ, ਉਸ ਬੰਦੇ ਦੇ ਕੋਲ। ਅੱਜ ਕੱਲ੍ਹ ਜ਼ਮਾਨਾ ਇੰਨਾ ਕੁ ਐਡਵਾਂਸ ਆ, ਆਪਾਂ ਤੇ ਇੱਕ ਮਿੰਟ 'ਚ ਹੀ ਬੰਦੇ ਦੀ ਗੱਲ ਤੋਂ ਸਮਝ ਲੈਂਦੇ ਹਾਂ ਵੀ ਇਹ ਭਲਾ ਸਾਡੇ ਘਰ ਜੋੜਨ ਵਾਲੀ ਗੱਲ ਕਰ ਰਿਹਾ ਕਿ ਘਰ ਤੋੜਨ ਵਾਲੀ ਗੱਲ ਕਰ ਰਿਹਾ। ਕਿਉਂ ਸਾਧ ਸੰਗਤ ਜੀ? ਅੱਜ ਕੱਲ੍ਹ ਤਾਂ ਆਪਾਂ ਅੱਜ ਕੱਲ੍ਹ ਤਾਂ ਦੁਨੀਆ ਇੰਨੀ ਐਡਵਾਂਸ ਆ, ਕਈਆਂ ਦੀ ਕੰਮ ਹੁੰਦਾ ਨਾਲੇ ਚਾਹ ਦਾ ਕੱਪ ਪੀ ਆਉਣਾ ਅਗਲੇ ਦੇ ਘਰੋਂ ਤੇ ਨਾਲੇ ਮਾੜੀ ਜਿਹੀ ਚਵਾਤੀ ਸੁੱਟ ਹੋਣੀ ਆ। ਕਈ ਵਾਰੀ ਪਰੇ ਪੰਚਾਇਤਾਂ ਵੀ ਅੱਜ ਕੱਲ੍ਹ ਇੱਦਾਂ ਦੀਆਂ ਨਾ, ਪਹਿਲੀਆਂ ਪਰੇ ਪੰਚਾਇਤਾਂ ਹੁੰਦੀਆਂ ਸੀ ਵੀ ਜੇ ਕੋਈ ਦੋ ਭਰਾਵਾਂ ਦੀ ਅਣਬਣ ਹੋਈ ਹੈ ਤੇ ਵਿੱਚ ਪੈ ਕੇ ਜੋੜ ਆਉਣਾ। ਅੱਜ ਕੱਲ੍ਹ ਜੇ ਕੋਈ ਮਾੜੀ ਮੋਟ ਕਿਸੇ ਨੂੰ ਕਹਿੰਦਾ ਵੀ ਆ ਨਾ ਵੀ ਰਿਸ਼ਤੇਦਾਰ ਨੂੰ ਫੋਨ ਕਰਕੇ ਵੀ ਆ ਜਾ ਭਰਾਵਾ ਸਾਡੀ ਮਾੜੀ ਜਿਹੀ ਅਣਬਣ ਹੈਗੀ ਆ, ਉਹ ਜੋੜਨ ਦੀ ਬਜਾਏ ਬਾਹੋਂ ਫੜ ਕੇ ਪਰੋਂ ਆਂਦਾ ਵੀ ਤੈਨੂੰ ਬੰਬੀ ਕਿਹੜੀ ਚਾਹੀਦੀ ਇਹ ਦੱਸ, ਤੈਨੂੰ ਕਿਹੜੇ ਖੇਤ ਚਾਹੀਦੀ ਆ, ਟਰੈਕਟਰ ਚਾਹੀਦਾ ਕਿ ਕੰਪੈਨ ਚਾਹੀਦੀ ਆ। ਮਤਲਬ ਉਹ ਪਿੱਛੋਂ ਤਿਆਰੀ ਕਰਕੇ ਆਉਂਦਾ ਵੀ ਅੱਜ ਸ਼ਾਮਾਂ ਨੂੰ ਦੋ ਘਰਾਂ 'ਚੋਂ ਵੱਖਰੀ ਵੱਖਰੀ ਰੋਟੀ ਖਾਣੀ ਆ ਵੀ ਇਹ ਇਕੱਠੇ ਬਹਿ ਨਾ ਸਕਣ। ਇਹ ਹੁਣ ਫੈਸਲਾ ਆਪਾਂ ਕਰਨਾ ਕਿ ਆਪਾਂ ਕਿੱਥੇ ਜਾਣਾ ਤੇ ਕਿੱਧਰ ਨੂੰ ਤੁਰਨਾ। ਉਹ ਗੁਰੂ ਆ ਜਿਹੜਾ ਸਾਨੂੰ ਅਕਲ, ਬੁੱਧ, ਮਤ, ਸਮਤ ਬਖਸ਼ਿਸ਼ ਕਰਦਾ ਕਿ ਜ਼ਿੰਦਗੀ ਜਿਊਣ ਦਾ ਤਰੀਕਾ ਸਿੱਖ ਬੰਦਿਆ, ਇਹ ਜ਼ਿੰਦਗੀ ਤੈਨੂੰ ਬਾਰ-ਬਾਰ ਨਹੀਂ ਮਿਲਣੀ। ਤੋ ਮੈਂ ਤਾਂ ਮ- ਮਹਿਸੂਸ ਕਰ ਰਿਹਾ ਸੀ ਕਿ ਇੱਦਾਂ ਦੇ ਆਨੰਦ ਕਾਰਜ ਤਾਂ ਸਮਾਜ ਵਾਸਤੇ ਇੱਕ ਸੇਧ ਨੇ। ਸੱਚੀ ਗੱਲ ਹੈ, ਤੁਸੀਂ ਮਹਿਸੂਸ ਕਰਕੇ ਵੇਖੋ ਦੋ ਮਿੰਟ ਲਈ, ਤੁਹਾਨੂੰ ਲੱਗਦਾ ਵੀ ਅੱਜ ਇਹ ਪਰਿਵਾਰ ਆਪਣੇ ਪੁੱਤਰ ਦਾ ਆਨੰਦ ਕਾਰਜ ਕਰਕੇ ਆਇਆ ਹੋਏਗਾ? ਇੱਕ ਮਿੰਟ ਸੋਚ ਕੇ ਵੇਖੋ, ਜੇ ਜਿਹੜਾ ਪਰਿਵਾਰ ਪੁੱਤਰ ਦਾ ਆਨੰਦ ਕਾਰਜ ਕਰਕੇ ਆਉਂਦਾ, ਦੋ ਦੋ ਤਿੰਨ ਵਜੇ ਤਿੰਨ ਵਜੇ ਤੱਕ ਤਾਂ ਉਹ ਸੌਣ ਨਹੀਂ ਦਿੰਦੇ ਕਿਸੇ ਨੂੰ।
ਅੱਧੀ ਅੱਧੀ ਰਾਤ ਤੱਕ ਜਾਗੋ ਕੱਢ ਕੇ ਪਹਿਲਾਂ ਮੱਜੇ ਮੂੰਹ ਦੇ ਮਾਰਦੇ ਆ, ਪਤਾ ਨਹੀਂ ਕਿੱਥੋਂ ਸਾਡੇ ਸਮਾਜ 'ਚ ਪੁੱਠੇ ਸਿੱਧੇ ਕੰਮ ਚੱਲ ਪਏ ਆ। ਫਿਰ ਡੀਜੇ ਲਾ ਕੇ ਅੱਧੀ ਅੱਧੀ ਰਾਤ ਨੱਚਦੇ ਆ, ਸਵੇਰੇ ਬਰਾਤ ਜਾਣੀ ਹੁੰਦੀ ਆ, ਸਵੇਰੇ ਹੌਲੀ ਹੌਲੀ ਐਂ ਤੁਰਦੇ ਜਿਵੇਂ ਖਾਦ ਖਿਲਾਰ ਕੇ ਆਏ ਹੁੰਦੇ ਪੰਜਾਂ ਸੱਤਾਂ ਕਿੱਲਿਆਂ ਦੇ ਵਿੱਚ, ਵੀ ਲੱਤਾਂ ਦੁਖਦੀਆਂ, ਝੋਲੀਆਂ ਪਾ ਕੇ ਇਹਨਾਂ ਨੂੰ ਖਾਦ ਕਿਸੇ ਨੇ ਦਿੱਤੀ ਹੁੰਦੀ ਆ। ਇਹੋ ਹਾਲਾਤ ਨੇ ਸਾਡੇ ਸਮਾਜ ਦੇ। ਤੇ ਮੈਨੂੰ ਹੁਣੇ ਵੀਰ ਦੱਸ ਰਿਹਾ ਸੀ, ਕਹਿੰਦੇ ਜਦੋਂ ਸਵੇਰੇ ਮੂਵੀ ਵਾਲਾ ਆਇਆ ਨਾ, ਤੇ ਉਹ ਲੱਭਦਾ ਫਿਰੇ ਵੀ ਸ਼ਾਇਦ ਅਜੇ ਲਾੜੇ ਨੇ ਇਸ਼ਨਾਨ ਕਰਨਾ, ਕਹਿੰਦਾ ਮੈਂ ਇਸ਼ਨਾਨ ਪਾਣੀ ਕਰਕੇ ਟਾਈਮ ਨਾਲ ਹੀ ਆਪਣੀ ਦਸਤਾਰ ਸਜਾ ਲਈ। ਤੋ ਸੱਚੀ ਗੱਲ ਹੈ, ਹੁਣ ਆਮ ਸਾਡੇ ਸਮਾਜ 'ਚ ਇਦਾਂ ਹੀ ਆ, ਜਦੋਂ ਬਰਾਤ ਜਾਣੀ ਹੁੰਦੀ ਆ ਉਦੋਂ ਮੂਵੀ ਵਾਲਾ ਆਉਂਦਾ ਵਾ, ਸਾਰੀ ਬਰਾਤ ਨਹਾ ਕੇ ਤੁਰੀ ਫਿਰਦੀ ਆ ਤੇ ਲਾੜੇ ਨੂੰ ਵਿਚਕਾਏ ਬਿਠਾ ਲੈਂਦੇ ਆ ਵਿਹੜੇ ਦੇ ਵਿੱਚ। ਇਹ ਪੁਰਾਣਾ ਜ਼ਮਾਨਾ ਸੀ। ਆੜਾ ਵਟਨੇ ਵੁਟਨੇ ਮਲਨੇ ਆ ਨਾ, ਕਈ ਆਂਦੇ ਇਹ ਕੀ ਮਤਲਬ ਜ਼ਮਾਨਾ ਹੋਇਆ? ਉਹ ਇਹ ਪੁਰਾਣਾ ਜ਼ਮਾਨਾ ਹੁੰਦਾ ਸੀ, ਜਦੋਂ ਹੱਥਾਂ 'ਚ ਸ਼ਟਾਲਾ ਫਸਿਆ ਹੋਣਾ, ਕਹਿੰਦੇ ਪੰਜ ਸੱਤ ਦਿਨ ਇਹਦੇ ਕੰਮ ਛਡਾ ਲਓ, ਇਹਨੂੰ ਮਾਈਏ ਪਾਓ। ਉਹਦਾ ਮਤਲਬ ਸੀ ਸ਼ਟਾਲਾ ਸਟੂਲਾ ਦੇ ਹੱਥਾਂ 'ਚੋਂ ਨਿਕਲ ਜੂਗਾ, ਇਹਦੀਆਂ ਅੱਡੀਆਂ ਉੱਡੀਆਂ ਮਾੜੀਆਂ ਮੁੜ ਭਰ ਜਾਣਗੀਆਂ। ਹੁਣ ਤਾਂ ਸੁੱਖ ਨਾਲ ਸਾਡੇ ਧੀ ਪੁੱਤ ਪਹਿਲਾਂ ਹੀ ਬੜੇ ਸੋਹਣੇ ਆ। ਫਿਰ ਉਹਨੂੰ ਵੇਸਣ ਮਲਣਾ, ਵਟਣਾ ਮਲਣਾ ਜਿਹਨੂੰ ਕਹਿੰਦੇ ਸੀ, ਵੀ ਮੂੰਹ ਤੇ ਇਹਦੇ ਮਾੜੀ ਮੋਟ ਲੇਪ ਕਰੋ, ਥੱਲੇ ਚਮੜੀ ਮਾੜੀ ਮੋਟ ਚਿੱਟੀ ਨਿਕਲ ਆਊਗੀ। ਉਹ ਸਿਹਰਾ ਵੀ ਤਾਂ ਬੰਨ੍ਹਦੇ ਸੀ ਵੀ ਕਈ ਵਾਰੀ ਜ਼ਮਾਨਾ ਇਦਾਂ ਦਾ ਸੀ। ਪੁਰਾਣਿਆਂ ਪੁੱਛ ਕੇ ਵੇਖੋ, ਸਾਡੇ ਉੱਥੇ ਨਾ ਲੁਧਿਆਣੇ ਇੱਕ ਬਜ਼ੁਰਗ ਕਹਿੰਦਾ, ਪੁੱਤ ਅਸੀਂ ਪੰਜਾਂ ਭਰਾਵਾਂ ਚੋਂ ਸੋਹਣੇ ਦੋ ਹੀ ਸੀ। ਤੇ ਕਹਿੰਦਾ ਕਰਨਾ ਕੀ, ਜਦੋਂ ਵੇਖਣ ਆਉਣਾ ਵਿਖਾ ਉਹਨਾਂ ਨੂੰ ਦੇਣਾ ਜਿਹੜੇ ਸੋਹਣੇ ਹੋਣਾ, ਵਿਆਹ ਸਾਨੂੰ ਲਿਆਉਣਾ। ਕਹਿੰਦਾ ਅਸੀਂ ਤੇ ਲੱਕੜ ਬੈੜ ਜੀ, ਸਾਨੂੰ ਕਿਹਨੇ ਲੜਕੀ ਦੇਣੀ? ਕਹਿੰਦਾ ਕਹਿੰਦਾ ਸਾਨੂੰ ਮੂੰਹ ਢੱਕ ਢੁੱਕ ਕੇ ਸਿਹਰਾ ਸੂਰਾ ਲਾ ਕੇ ਤੇ ਜਾ ਕੇ ਵਿਆਹ ਕੇ ਲੈ ਆਉਣਾ। ਸਾਡੇ ਇੱਥੇ ਪਖੰਡੀ ਕਈ ਕੋ ਕਈ ਕੁਝ ਬਣਾਤਾ ਸਾਡੇ ਸਮਾਜ ਦੇ ਵਿੱਚ। ਇਹ ਪੁਰਾਣਾ ਜ਼ਮਾਨਾ ਸੀ, ਹੁਣ ਨਹੀਂ ਹੈਗਾ। ਹੁਣ ਤਾਂ ਧੀਆਂ ਪੁੱਤ ਇੱਕ ਦੂਜੇ ਨੂੰ ਜਾਣਦੇ ਆ, ਭੈਣ ਵੀ ਜੌਬ ਕਰਦੀ ਆ, ਵੀਰ ਵੀ ਆਪਣਾ ਜੌਬ ਕਰਦੇ ਆ, ਕਿ ਨੂੰ ਜਾਣਦੇ। ਇਹ ਜ਼ਮਾਨਾ ਪੁਰਾਣਾ ਸੀ, ਹੁਣ ਤਾਂ ਬਹੁਤ ਕੁਝ ਹੈ। ਹੁਣ ਜਿਹੜੇ ਕਿਤੇ ਪੁਰਾਤਨਤਾ ਸੀ ਰੱਖਣੀ ਆ, ਮੋਬਾਈਲ ਤੁਸੀਂ ਮਹਿੰਗੇ ਤੋਂ ਮਹਿੰਗਾ ਰੱਖਦੇ ਜੇ, ਬਲਦਾਂ ਤੋਂ ਟਰੈਕਟਰਾਂ ਤੇ ਆ ਗਏ ਜੇ ਤੁਸੀਂ, ਕੱਚਿਆਂ ਘਰਾਂ ਤੋਂ ਲੈਂਟਰ ਪਾ ਲਏ ਆਪਾਂ, ਕੁੜਤਾ ਪਜਾਮਾ ਪਾਉਣ ਵਾਲੇ ਬਾਪੂ ਨੂੰ ਵੀ ਪੈਂਟ ਕੋਟ ਪਵਾਈ ਫਿਰਦੇ ਜੇ ਤੁਸੀਂ, ਤੇ ਅਜੇ ਪੁਰਾਤਨਤਾ ਲੱਭਦੇ ਫਿਰਦੇ ਹਾਂ ਆਪਾਂ। ਮੈਨੂੰ ਸਮਝ ਨਹੀਂ ਆਈ ਅਜੇ ਇਸ ਗੱਲ ਦੀ। ਤੋ ਇਹ ਬਹੁਤ ਕੁਝ ਹੈ ਜਿਹੜਾ ਸਾਡੇ ਸਮਾਜ ਵਿੱਚ ਸਮਝਣ ਦੀ ਜ਼ਰੂਰਤ ਸੀ। ਇਹ ਪੁਰਾਣਾ ਜ਼ਮਾਨਾ ਸੀ।